ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਲੌਗ ਦੀ ਸ਼ੁਰੂਆਤ ਕਰਦੇ ਪਏ ਆ ਆਪਾਂ।
ਇਹ ਆ gujjar ਹੈ, ਮੈਂ ਦਿਨਾ ਤਾਂ ਥਾਣੇ ਭੈਣ ਤੁਹਾਨੂੰ। ਆਹ ਬੰਦੇ ਆ, ਠੀਕ ਹੈ। ਇਹ ਸਾਡਾ ਢਾਈ ਤਿੰਨ ਸੌ ਬੂਟਾ ਨੁਕਸਾਨ ਕੀਤਾ ਨੇ ਉਹਨਾਂ ਨੇ ਸਫੈਦਿਆਂ ਦਾ, ਠੀਕ ਹੈ। ਉਹ ਭੱਜਦਾ ਕਿੱਧਰ ਹੈ? ਗੱਲ ਸੁਣ। ਉਹ ਭਾਜੀ ਭੈਣੇ ਮੇਰੀ ਹੈ, ਮੇਰੀ ਮੇਰੀ ਗੱਲ ਸੁਣ। ਇੱਕ ਦੋ ਮੱਝਾਂ ਨਹੀਂ ਸੀ ਤੇਰੀਆਂ, ਪਿੱਛੇ ਇੱਕ ਦੋ ਮੱਝਾਂ ਸੀਗੀਆਂ, ਅੱਗੇ ਜਿਹੜੇ ਲਾਏ ਬੂਟੇ ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਲੌਗ ਦੀ ਸ਼ੁਰੂਆਤ ਕਰਦੇ ਪਏ ਆ ਆਪਾਂ ਤੇ ਉਮੀਦ ਕਰਦਾ ਸਾਰੇ ਤੰਦਰੁਸਤ ਤੇ ਘੈਂਟ ਤੇ ਵਧੀਆ ਹੋਣਗੇ, ਸਾਰਿਆਂ ਦੇ ਪਰਿਵਾਰ ਬਹੁਤ ਹੀ ਤੰਦਰੁਸਤ ਹੋਣਗੇ। ਤੇ ਅੱਜ ਅਸੀਂ ਚੱਲੇ ਆ ਪਾਣੀ ਪਾਉਣ, ਸਫੈਦਿਆਂ ਨੂੰ ਪਾਣੀ ਪਾਉਣ ਚੱਲੇ ਆ। ਰੋਜ਼ ਹੀ ਸਾਡਾ ਕੰਮ ਵੈਸੇ ਹੁੰਦਾ ਸਵੇਰ ਦਾ। ਪਿੱਛੇ ਆਪਾਂ ਟੈਂਕੀਆਂ ਲੱਦੀਆਂ ਪਈਆਂ ਪਿੱਛੇ ਤੇ ਚੱਲਦੇ ਆ ਖੇਤਾਂ ਨੂੰ, ਜਾ ਕੇ ਦੇਖਦੇ ਆ, ਪਾਣੀ ਪੂਣੀ ਪਾਉਂਦੇ ਆ। ਥੋੜੇ ਬਹੁਤੇ gujjar ਦੇ ਵੀ ਤੰਗ ਬਏ ਕਰਦੇ, ਉਹ ਉਹਨਾਂ ਦਾ ਵੀ ਧਿਆਨ ਵੀ ਰੱਖਣਾ ਪੈਂਦਾ ਗੁੱਜਰਾਂ ਗੱਜਰਾਂ ਦਾ, ਕਿਉਂਕਿ ਬੂਟੇ ਬੱਟੇ ਤੋੜਦੇ ਨੇ ਬਹੁਤ ਜ਼ਿਆਦਾ। ਤੇ ਚਲੋ ਮਿਲਦੇ ਆ ਖੇਤ ਦੇ ਵਿੱਚ।
ਇਹ ਆ gujjar ਹੈ, ਮੈਂ ਦਿਨਾ ਤਾਂ ਥਾਣੇ ਭੈਣ ਤੁਹਾਨੂੰ। ਤੁਸੀਂ ਜਿਹੜਾ ਗੰਦ ਪਾਇਆ ਨਾ ਭੈਣ ਚ, ਤੁਸੀਂ ਜਿਹੜਾ ਇਹਨਾਂ ਨੇ ਕੀਤਾ ਸਾਡੇ ਸਫੈਦਿਆਂ ਨੂੰ ਨੁਕਸਾਨ, ਸਫੈਦਿਆਂ ਦਾ ਢਾਈ ਤਿੰਨ ਸੌ ਬੂਟਾ ਕੀਤਾ ਨੁਕਸਾਨ। ਬੱਬੀ ਓਏ, ਉਹ ਫੋਨ ਕਰ ਉਹਨੂੰ, ਉਹਨੂੰ ਫੋਨ ਕਰ ਜਿਹੜਾ ਭਾਜੀ ਨੂੰ, ਪੁਲਿਸ ਬੁਲਾ ਜਿਹੜਾ ਪੁਲਿਸ ਜਿਹੜਾ ਪੁਲਿਸ ਜਿਹੜਾ ਭੈਣ ਚ ਨੂੰ ਆਪਣਾ ਬੰਦਾ ਪੁੱਤਾਂ ਨੂੰ ਮੈਂ ਤੁਹਾਨੂੰ ਦੀਦਾ ਨਹੀਂ ਭੈਣ ਚੋ, ਉੱਥੇ ਸਫੈਦੇ ਲਾ- ਲਾ- ਲਾਏ ਆ। ਆਹ ਬੰਦੇ ਆ, ਠੀਕ ਹੈ। ਇਹ ਸਾਡਾ ਢਾਈ ਤਿੰਨ ਸੌ ਬੂਟਾ ਨੁਕਸਾਨ ਕੀਤਾ ਨੇ ਉਹਨਾਂ ਨੇ ਸਫੈਦਿਆਂ ਦਾ, ਠੀਕ ਹੈ। ਤੇ ਆਹ ਬੰਦੇ ਆ ਦੇਖੋ, ਤੇਰਾ ਮੈਂ ਦੱਸਦਾ ਕੋਈ ਨਹੀਂ, ਜਿਹੜੇ ਆਊਗੀ ਨਾ ਪੁਲਿਸ। ਕਿ- ਕਿੱਥੋਂ ਤੁਸੀਂ, ਕਿੱਥੋਂ ਤੁਸੀਂ?
ਅਸੀਂ ਇੱਥੇ ਗੱਗਾਂ ਪਟੋਲੀਆਂ ਤੋਂ ਆਏ ਹਾਂ।
ਡੇਢ ਰਹਿੰਦੇ ਕਿੱਥੇ ਤੁਸੀਂ?
ਅਸੀਂ ਅਸੀਂ ਇੱਧਰ ਰਹਿੰਦੇ, ਉਹ ਛਿੱਟਾਂ ਵਾਲੀ, ਉਹ ਨਹੀਂ ਗਊ ਘਾਟ ਸਲੈਬ ਜਿਹੜੀ।
ਹਾਂ, ਗ- ਗਊਘਾਟ ਸਲੈਬ, ਠੀਕ ਹੈ, ਠੀਕ ਹੈ। ਇਹ ਗਊਘਾਟ ਸਲੈਬ ਗੱਗਾ ਰਹਿੰਦੇ ਇਹ, ਠੀਕ ਹੈ। ਇਹਨਾਂ ਨੇ ਢਾਈ ਤਿੰਨ ਸੌ ਬੂਟਾ ਕੀਤਾ ਸਾਡਾ ਨੁਕ- ਨੁਕਸਾਨ। ਬਹੁਤ ਵਾਰ ਨੂੰ ਹਟਾਇਆ ਇਹਨਾਂ ਨੂੰ ਬੰਦਿਆਂ ਨੂੰ, ਪਰ ਇਹ ਹਟਦੇ ਨਹੀਂ ਇਹ, ਠੀਕ ਹੈ। ਤੇ ਇਹ ਦੇਣੀ ਮੈਂ ਹੁਣ ਵੀਡੀਓ ਪੁਲਿਸ ਨੂੰ, ਠੀਕ ਹੈ। ਇੱਕ ਉਹ ਬੰਦਾ ਜਾਂਦੇ ਅੱਗੇ, ਇਹਨਾਂ ਨੂੰ ਪਤਾ ਨਹੀਂ ਭੈਣ ਚ ਅਸੀਂ ਮਿਹਨਤ ਕਰਕੇ ਸਫੈਦੇ ਲਾਈਦੇ ਆ ਤੇ ਇਹ ਸਾਲਿਆਂ ਨੇ ਗੰਦ ਪਾਇਆ ਭੈਣ ਚ, ਬੂਟੇ ਸਾਲੇ ਵਿੱਚੋਂ ਜਾਣਦੇ ਆ। ਚਲੋ ਹਾਂ, ਸਾਲੀਆਂ ਦੋ ਤਿੰਨ ਸੌ ਮੱਝਾਂ। ਓਏ ਭਾਊ, ਉਹ ਹੈਲੋ ਟੋਪੀ ਵਾਲਿਆ, ਇਧਰ ਆ, ਇਧਰ ਆ। ਇਹਨਾਂ ਨੂੰ ਬਹੁਤ ਵਾਰ ਹਟਾਇਆ ਪਰ ਇਹ ਹਟਦੇ ਨਹੀਂ ਇਹ। ਭੈਣ ਚੋ। ਉਹ ਹੈਲੋ, ਇਧਰ ਆ, ਉਹ ਛੋਟੂ, ਉਹ ਇਧਰ ਆ ਵੀਰੇ, ਉਹ ਹੈਲੋ।
ਗੱਲ ਸੁਣ, ਇੱਧ- ਇੱਧਰ ਤੇ ਆ, ਉਹ ਇੱਧਰ ਤੇ ਆ, ਗੱਲ ਸੁਣ। ਉਹ ਭੱਜਦਾ ਕਿੱਧਰ ਹੈ? ਗੱਲ ਸੁਣ। ਨਹੀਂ ਤੂੰ ਨੁਕਸਾਨ ਕਹਿੰਦਾ, ਸੌ ਸੌ ਖਾਦੀ ਮੈਨੂੰ ਦੱਸ ਹੈ? ਤੈਨੂੰ ਚੰਗਾ ਭਲਾ ਪਤਾ ਅੱਗੇ ਸਫੈਦੇ ਲੱਗੇ, ਤੈਨੂੰ ਮੈਂ ਉੱਥੇ ਵੀ ਕਹਿ ਕੇ ਭੇਜਿਆ ਤੇ ਮੈਂ ਤੈਨੂੰ ਕਿ ਅੱਗੇ ਸਫੈਦੇ ਲੱਗੇ ਆ, ਉਹਨੇ ਡੰਗਰ ਨਾ ਬਾੜੀ। ਸਾਲਾ ਵੀਹ ਰੁਪਏ ਦਾ ਇੱਕ ਬੂਟਾ, ਵੀਹ ਰੁਪਏ ਦਾ ਹੈ। ਪਾਣੀ ਪਾਂਬਾ ਸਾਡੀ ਭੈਣ ਚ ਉੱਥੇ ਸੁਣਦਾ ਮੇਰੇ ਤੋਂ ਸਾਲਾ। ਹੁਣ ਹੋਰ ਤੁਰਿਆ ਗਾਂ ਗਾਂ ਨੂੰ, ਹੱਸਦੇ ਅੱਗੇ ਸਾਲੇ ਨੁਕਸਾਨ ਕਰਕੇ। ਕੋਈ ਨਹੀਂ ਪੁੱਤ, ਆ ਗਈ ਤੁਹਾਡੇ ਪੁਲਿਸ ਵਾਲੇ ਪੁਲਿਸ, ਠੀਕ ਹੈ? ਹਸਾਉਣਾ ਮੈਂ ਤੁਹਾਡੇ ਦੰਦ, ਮੈਂ ਕਢਾਉਣਾ ਮੈਂ ਮੈਂ ਤੁਹਾਡੇ, ਠੀਕ ਹੈ? ਇਹ ਬੰਦਿਆਂ ਨੇ ਭੈਣ ਚੋ ਅਸੀਂ ਅਸੀਂ ਕੁਛ ਕਹੀਦਾ ਨਹੀਂ Punjab ਵਿੱਚ, ਤੁਸੀਂ ਭੈਣ ਚੋ ਚੱਲ ਕੋਈ ਨੀ, ਚੱਲ ਹੋਊ ਫੇ ਹੋਊ ਫੇ ਹੋਊ ਫੇ ਹੈਂ। ਸਾਲਾ ਇੱਕ ਵਾਰ ਹੋਇਆ, ਦੋ ਵਾਰ ਹੋਇਆ, ਅਸੀਂ ਨਹੀਂ ਕੀਤਾ ਨੁਕਸਾਨ, ਉਹਨੇ ਉਹ ਕਰ ਗਿਆ, ਉਹ ਕਰ ਗਿਆ ਹੈਂ। ਉਹ ਭਰਾਵਾ ਸਾਰੇ ਫਿਰ ਚੱਲ ਜੇ ਅੱਜ ਹੀ ਆਇਆ ਤੂੰ ਤਾਂ ਤੈਨੂੰ ਮੈਂ ਉੱਥੇ ਕਹਿ ਕੇ ਭੇਜਿਆ ਪਿੱਛੇ ਪਿੱਛੋਂ ਕਿ ਅੱਗੇ ਫਾਇਦੇ ਲੱਗਿਆ, ਧਿਆਨ ਰੱਖੀ ਅੱਗੇ ਹੈਂ। ਕਿਹੜੇ ਕਿਹੜੇ ਪਹਿਲਾਂ ਉਹ ਇੱਥੇ ਦੀ ਗੱਲ ਨਹੀਂ ਕਰਦਾ ਮੈਂ, ਉਹ ਗੱਲ ਕਰਦਾ ਸਫੈਦਿਆਂ ਦੀ।
ਭਾਜੀ ਪਤਾ ਕੀ, ਇੱਕ ਦੋ ਮੱਝਾਂ ਸੀਗੀਆਂ, ਅਸੀਂ ਇੱਧਰ ਨੂੰ ਕੱਢ ਲੈਣੀ।
ਉਹ ਭਾਜੀ ਭੈਣੇ ਮੇਰੀ ਏ, ਮੇਰੀ ਮੇਰੀ ਗੱਲ ਸੁਣ, ਇੱਕ ਦੋ ਮੱਝਾਂ ਨਹੀਂ ਸੀ ਤੇਰੀਆਂ ਪਿੱਛੇ, ਇੱਕ ਦੋ ਮੱਝਾਂ ਸੀਗੀਆਂ ਅੱਗੇ ਜਿਹੜੇ ਲਾਏ ਬੂਟੇ ਉਹ।
ਪਤਾ ਕੀ, ਮਾਲੀ ਇਕੱਠੇ ਰਹਿੰਦੇ ਤਾਂ। ਨਹੀਂ, ਕਸਮ ਨਾਲ ਦੋ ਤਿੰਨ ਮੱਝਾਂ ਸੀ, ਉਹ ਮਾਲੀ ਇਕੱਠਾ ਰਹਿੰਦਾ, ਅਸੀਂ ਸਾਈਡ ਸਾਈਡ ਤੇ ਲਾਏ।
ਉਹ ਕਸਮ ਕੁਸਮ ਛੱਡ ਦੇ ਮੇਰੀ ਭੈਣੇ, ਮੇਰੀ ਗੱਲ ਸੁਣ, ਠੀਕ ਹੈ? ਦੇਖ ਅਸੀਂ ਵੀ ਜ਼ਿਮੀਦਾਰ ਬੰਦੇ ਆ, ਠੀਕ ਹੈ?
ਅਸੀਂ ਵੀ ਕਿਸੇ ਦਾ ਨੁਕਸਾਨ ਨਹੀਂ ਕਰਾ ਸਕਦੇ।
ਉਹਦੇ ਲਈ ਪਾਣੀ ਭਰ ਕੇ ਲੈ ਕੇ ਆਇਆ ਮੈਂ, ਠੀਕ ਹੈ?
ਸਹੀ ਗੱਲ ਹੈ, ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਦਾ ਨੁਕਸਾਨ।
ਕੱਲੇ ਕੱਲੇ ਬੂਟੇ ਨੂੰ ਪਾਣੀ ਪਾਉਣਾ, ਕੱਲੇ ਕੱਲੇ ਬੂਟੇ ਨੂੰ ਪਾਣੀ, ਠੀਕ ਹੈ?
ਉਹ ਤਾਂ ਸਹੀ ਗੱਲ।
ਸਾਲਾ ਮੁੱਲ ਦਾ ਪਾਣੀ ਆ, ਤੇਲ ਫੂਕਣਾ ਲਾਉਣਾ ਵੀਹ ਰੁਪਏ ਦਾ ਇੱਕ ਬੂਟਾ।
ਹਾਂਜੀ, ਇਹ ਤਾਂ
ਭੈਣੇ ਮੇਰੀਏ, ਤੂੰ ਵੀ ਤੂੰ ਵੀ ਸਿਆਣੀ ਆ ਤੂੰ ਵੀ।
ਸਹੀ ਗੱਲ ਹੈ, ਅਸੀਂ ਵੀ ਇਹ ਸੋਚਦੇ ਵੀ ਮਾਲੀ ਇਕੱਠੇ ਰਹਿਣੇ ਤਾਂ।
ਨਹੀਂ ਤੂੰ ਸੋਚਦੀ ਆ ਨਾ ਫੇਰ ਤੂੰ ਕਰਦੀ ਨਹੀਂ ਨਾ ਤੂੰ।
ਨਹੀਂ, ਅਸੀਂ ਤੇਰੇ ਸਾਹਮਣੇ ਇੱਧਰ ਨੂੰ ਕਰ ਲੈਣਾ ਸੀ ਡੰਗਰ, ਅਸੀਂ ਬਾੜਾ ਹੀ ਸੀਗਾ ਪਹਿਲੇ।
ਮੈਨੂੰ ਦੇਖ ਕੇ ਮੈਨੂੰ ਦੇਖ ਕੇ ਕੀਤੇ ਨਾ ਤੂੰ।
ਭਾਜੀ ਇੱਧਰ ਨੂੰ ਸੀਗਾ ਤਾਂ ਕਰਕੇ।
ਉਹ ਭੈਣੇ ਮੇਰੀਏ, ਝੂਠ ਨਹੀਂ ਬੋਲੀਦਾ ਹੁੰਦਾ, ਠੀਕ ਹੈ? ਗਲਤੀ ਮੰਨ ਲਈਦੀ ਹੁੰਦੀ ਹੈ, ਪਰ ਗੱਲ ਇਹ ਪਤਾ ਕੀ ਹੈ, ਤੁਸੀਂ ਨੁਕਸਾਨ ਕਰਨੋਂ ਬਾਜ਼ ਨਹੀਂ ਆਉਂਦੇ, ਠੀਕ ਹੈ? ਹੁਣ ਮੈਂ ਇਹ ਇਹ ਵੀਡੀਓ ਮੈਂ ਦੇਣੀ ਪੁਲਿਸ ਥਾਣੇ, ਸਿੱਧੀ ਜਿਹੜੀ ਗੱਲ ਹੈ।
ਦੇ ਦੋ ਭਾਜੀ।
ਹਾਂ ਠੀਕ ਹੈ। ਅਸੀਂ ਨੁਕਸਾਨ ਨੁਕਸਾਨ ਭੈਣ ਚੋ ਕੋਈ ਸਾਲਾ ਕੁਛ ਕਹਿੰਦਾ ਨਹੀਂ ਤੁਹਾਨੂੰ, ਚੱਲ ਕੋਈ ਨਹੀਂ, ਅੱਗੇ ਤੁਸੀਂ ਕੁੜੀਆਂ ਕਰ ਦਿੰਦੇ, ਜਨਾਨੀਆਂ ਕਰ ਦਿੰਦੇ ਤੁਸੀਂ। ਤੁਸੀਂ ਦੇਖ ਹੀ ਚੁੱਕੇ ਹੋ ਉਹਦੇ ਕਿੰਨੀ ਮਿਹਨਤ ਲੱਗਦੀ ਹੈ ਨਾ ਸਾਨੂੰ ਪਾਣੀ ਪਾਉਂਦਿਆਂ ਨੂੰ। ਆ ਦੇਖੋ ਲੱਗੇ ਹੋਏ ਆਪਾਂ, ਮੈਂ ਤੇ ਬੱਬੀ, ਉਹ ਸਾਡਾ ਰੋਜ਼ ਦਾ ਕੰਮ ਹੈ ਕਿ ਪਾਣੀ ਪਾਉਣਾ ਸਫੈਦਿਆਂ ਨੂੰ। ਤੇ ਜਦੋਂ ਕੋਈ ਇੱਦਾਂ ਦੇ gujjar ਇਹੋ ਜਿਹੇ ਆ ਜਾਂਦੇ ਨੇ ਹਨਾ, ਔਰ ਇਹ ਇਹਨਾਂ ਦਾ ਮੈਨੂੰ ਲੱਗਦਾ ਕਿ ਇੱਕ ਦਿਨ ਦਾ ਕੰਮ, ਇਹ ਰੋਜ਼ ਦਾ ਕੰਮ ਹੈ ਇਹਨਾਂ ਦਾ ਇਹ। ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਮਰਜ਼ੀ ਕਹਿ ਲਓ, ਇਹ ਨਹੀਂ ਮੰਨਦੇ ਹੈ ਨਾ। ਅਸੀਂ ਬਹੁਤ ਵਾਰ ਸਮਝਾ ਕੇ ਦੇਖ ਲਿਆ, ਬਹੁਤ ਵਾਰ ਇਹਨਾਂ ਦੀਆਂ ਕਿ ਵੀਰ ਇੱਦਾਂ ਨਾ ਕਰੇ, ਤੇ ਜਿਹੜੇ ਲੰਘਦੇ ਨੇ ਵੜਦੇ ਨੇ ਇੱਧਰੋਂ, ਸਾਰਾ ਗੰਦ ਪਾ ਕੇ ਜਾਂਦੇ ਨੇ ਇੱਥੇ ਸਭ ਜਿਹੜੇ ਇਹ, ਠੀਕ ਹੈ। ਹੁਣ ਕੱਲਾ ਕੱਲੇ ਬੂਟੇ ਨੂੰ ਪਾਣੀ ਪਾਇਆ ਜਾ ਰਿਹਾ ਨਾ ਕਿ ਆਪਾਂ ਕਿੰਨੀ ਮਿਹਨਤ ਕਰਦੇ ਪਏ ਆ। ਤੇ ਫਿਰ ਬਈ ਜਿਹੜਾ ਬੰਦਾ ਮਿਹਨਤ ਕਰੂਗਾ ਉਹ ਤਾਂ ਬੰਦਾ ਫਿਰ ਸੁਣਾਊਗਾ ਫਿਰ ਲੋਕਾਂ ਨੂੰ ਹੈ ਨਾ, ਜਿਹੜਾ ਵੀ ਨੁਕਸਾਨ ਕਰੂਗਾ।
ਹਨਾ। ਥੋੜ੍ਹੀ ਮਿਹਨਤ ਜਿਹੜੀ ਹੈਗੀ ਆ ਬੰਦੇ ਨੂੰ, ਮਿਹਨਤ ਅਗਲੇ ਬੰਦੇ ਨੂੰ ਥੋੜ੍ਹੀ ਸ਼ਰਮ ਚਾਹੀਦੀ ਆ। ਇਹ ਖਾਸ ਕਰਕੇ ਇਹਨਾਂ ਨੂੰ ਗੁੱਜਰਾਂ ਨੂੰ ਸ਼ਰਮ ਤਾਂ ਹੈ ਨਹੀਂ, ਹਨਾ। ਇਹ ਨੁਕਸਾਨ ਕਰ ਦਿੰਦੇ ਆ, ਬਾਅਦ 'ਚ ਇਹ ਇਹ ਕਹਿਣਗੇ ਵੀਰੇ ਆਪਾਂ ਨਹੀਂ ਆਏ ਸੀਗੇ, ਵੀਰੇ ਆਪਾਂ ਨਹੀਂ ਆਏ ਸੀਗੇ, ਵੀਰੇ ਫਲਾਨੇ ਆਏ ਸੀਗੇ, ਉਹ ਆਏ ਸੀਗੇ, ਹਨਾ। ਤੇ ਗੁੱਸਾ ਤਾਂ ਵੀ ਆਊਗਾ ਫਿਰ ਬੰਦੇ ਨੂੰ। ਇਹ ਧੀ ਭੈਣ ਫਿਰ ਇੱਕ ਤਾਂ ਮੈਂ ਤਾਂ ਫਿਰ ਕਰੂੰਗਾ ਵੀ, ਮੈਂ ਕਿਹਾ ਕਿ ਹਰ ਕੋਈ ਕਰੂਗਾ। ਜਿਹੜਾ ਬੰਦਾ ਮਿਹਨਤ ਕਰਦਾ ਪਿਆ ਹੈਗਾ, ਹੁਣ ਟਾਈਮ ਸਾਢੇ ਗਿਆਰਾਂ ਬਾਰਾਂ ਵੱਜ ਗਏ ਨੇ, ਹਨਾ। ਜਿਹੜਾ ਬੰਦਾ ਬਾਰਾਂ ਵਜੇ ਧੁੱਪੇ ਦੁਪਹਿਰੇ ਲੱਗਾ ਆ ਪਾਣੀ ਪਾਉਣ ਸਫੈਦਿਆਂ ਨੂੰ, ਤੇ ਜੇ ਕੋਈ ਵੀ ਸਾਡੀ ਫਿਰ ਮੈਂ ਤਾਂ ਫਿਰ ਇਹਨੂੰ ਸੁਣਾਊਂਗਾ, ਮੈਂ ਤਾਂ ਫਿਰ ਸੁਣਾਊਂਗਾ ਕਿ ਮੈਂ ਫਿਰ ਝੰਡ ਵੀ ਕਰੂੰਗਾ ਉਹਦੀ। ਸੋ ਇੱਕ ਇੱਕ ਵਾਰ ਸਮਝਾਤਾ ਪਿਆਰ ਨਾਲ। ਬਾਕੀ ਇਹ ਆ ਕਿ ਥੋੜੀ ਬੰਦੇ ਨੂੰ ਆਪ ਚਾਹੀਦੀ, ਨਹੀਂ ਯਾਰ ਬੰਦਾ ਮਿਹਨਤ ਕਰਦੇ ਪਏ ਨੇ, ਬੂਟੇ ਲਾਏ ਨੇ ਬੰਦੇ ਨੇ। ਤੁਹਾਡਾ ਸਾਥ ਦੇ ਮੈਂ ਦਿਖਾਉਣਾ ਤੁਹਾਨੂੰ।
ਆਹ ਦੇਖੋ, ਇਹ ਮੱਝ ਦਾ ਪੈਰ ਲੱਗਾ ਔਰ ਆਹ ਬੂਟਾ ਗਿਆ। ਆਹ ਦੇਖੋ, ਕਰਤਾ ਕੰਮ ਬੂਆ ਦੇ, ਦੇਖ ਕਿੰਨਾ ਸੋਹਣਾ ਬੂਟਾ ਕਰਤਾ ਕੰਮ ਮੱਝ ਨੇ। ਤੇ ਬੰਦਾ ਹੁਣ ਕੀ ਕਰੇ, ਸਦਿਆ ਬੰਦੇ ਨੇ ਕੁਝ ਨਾ ਕੁਝ ਕਰੇ। ਆ ਦੇ ਆ ਲੈ ਕਰਤਾ ਨਾ ਨੁਕਸਾਨ। ਨਹੀਂ ਭੈਣ ਮੈਨੂੰ ਗੁੱਸਾ ਬੜਾ ਆਉਂਦਾ, ਮੈਂ ਹੁਣ ਬੜੇ ਹੀ ਕੋਈ ਤਾਂ ਮੈਂ ਧੰਬ ਬਹੁਤ ਲਾਉਣੀ ਸਾਲਿਆਂ ਦੀ ਕਦੀ।
ਆਹ ਦੇਖੋ, ਇਹ ਆਹ ਦੇਖੋ, ਇੱਥੋਂ ਇੱਥੇ ਬੂਟਾ ਸੀਗਾ, ਆਹ ਡੰਗਰ ਨੇ ਪੈਰ ਰੱਖਿਆ, ਖਤਮ, ਬੂਟਾ ਮਾਰਤਾ ਬੂਟਾ। ਉਹ ਉੱਥੇ ਬੂਟਾ ਸੀਗਾ, ਉੱਥੇ ਮਾਰਤਾ। ਢਾਈ ਤਿੰਨ ਸੌ ਬੂਟਾ, ਆਹ ਦੇਖੋ, ਆਹ ਦੇਖੋ, ਆਹ ਬੂਟਾ ਬਚਿਆ ਕਿੱਧਰ। ਢਾਈ ਤਿੰਨ ਸੌ ਬੂਟਾ ਸਾਡਾ ਇਹਨਾਂ ਨੇ ਗੁੱਜਰਾਂ ਨੇ ਖਰਾਬ ਕੀਤਾ ਸਾਰਾ ਇੱਥੇ। ਸੋ ਮੈਂ ਬਹੁਤ ਵਾਰ ਸਮਝਾਇਆ ਇਹਨਾਂ ਨੂੰ ਪਹਿਲਾਂ, ਤੇ ਹੁਣ ਮੈਂ ਇਹਨਾਂ ਨੂੰ ਜੁੱਤੀ ਫੇਰਨੀ ਇਹਨਾਂ ਤੇ ਬਸ, ਸਿੱਧੀ ਜਿਹੜੀ ਗੱਲ ਹੈ। ਸੋ ਮਿਹਨਤ ਲੱਗਦੀ ਹੈ ਭਾਈ। ਆਹ ਦੇਖੋ ਹੁਣ ਬਾਰਾਂ ਵੱਜ ਕੇ ਦੇਖੋ ਗਰਮੀ ਕਿੰਨੀ ਹੋਈ ਪਈ ਆ। ਤੇ ਹੈ ਕੋਈ ਬੰਦਾ ਸੇਕਦਾ ਗਰਮੀ ਵੀ ਬਾਹਰ ਆ ਕੇ ਕੋਈ ਇਹਨੂੰ ਸ਼ੌਂਕ ਥੋੜੀ ਕਿਹਨੂੰ ਚੜਿਆ ਕਿਸੇ ਨੂੰ। ਸੋ ਗੱਲ ਇਹ ਆ ਕਿ ਠੋਕ ਕੇ ਰੱਖ ਦੂੰ ਮੈਂ ਤਾਂ, ਸਿੱਧੀ ਜਿਹੜੀ ਗੱਲ ਆ। ਜਿਹੜਾ ਮੇਰੀ ਮਿਹਨਤ ਤੇ ਮੇਰੀ ਮਿਹਨਤ ਤੇ ਕੋਈ ਵੀ ਮਿਹਨਤ, ਹਰ ਕੋਈ ਬੰਦਾ ਜਿਹੜਾ ਮਿਹਨਤ ਕਰਦਾ ਨਾ, ਸਿੱਧਾ ਕਰ ਦੂੰ ਮੈਂ ਸਿੱਧਾ ਉਹਨੂੰ ਸਾਲੇ ਨੂੰ, ਸਿੱਧੀ ਜਿਹੜੀ ਗੱਲ ਹੈ। ਮੁੰਡਾ ਫਿਰ ਤੱਤਾ ਹੀ ਚੱਲਦਾ ਫਿਰ। ਆ ਇੱਧਰ ਇੱਧਰ ਪਿਆ, ਇੱਧਰ ਇੱਧਰ ਇੱਧਰ, ਉਹ ਪਿੱਛੇ ਅੱਲਾ ਨੇ ਬੱਬੀ ਲੱਗਾ ਮੇਰੇ ਨਾਲ, ਟੈਂਕੀ ਪਿੱਛੇ ਰੱਖੀ ਆ ਪਾਣੀ ਵਾਲੀ। ਚਲੋ ਬਾਕੀ ਦੇਖਦੇ ਆ ਕੱਲ ਦੀ ਨਵੀਂ ਨਵੀਂ ਤੁਹਾਨੂੰ ਹੋਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਤੁਹਾਨੂੰ। ਬਾਕੀ ਮਿਹਨਤ ਕਰਦੇ ਰਹੋ, ਫਤਿਹ ਆਪਣੇ ਦਾ।